ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਅੱਜ ਅਸੀਂ ਜੀਰਾ ਖੜੇ ਹਾਂ, ਜਿੱਥੇ ਤੁਸੀਂ ਵੇਖ ਸਕਦੇ ਹੋ ਸਮਾਜ ਸੇਵੀਆਂ ਦੇ ਹੱਥਾਂ ਦੇ ਵਿੱਚ ਆਲ੍ਹਣੇ ਫੜੇ ਹੋਏ, ਉਹ ਘਰ ਬਣਾ ਕੇ ਫੜੇ ਹੋਏ ਨੇ ਜਿਹੜੇ ਪੰਛੀਆਂ ਵਾਸਤੇ ਘਰ ਬਣਾਏ ਗਏ ਆ। ਗੱਲਬਾਤ ਕਰਾਂਗੇ, ਸਾਡੇ ਨਾਲ ਸਮਾਜ ਸੇਵੀ ਨੇ, ਗੱਲਬਾਤ ਕਰਾਂਗੇ। ਵੀਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ?
ਚਰਨਜੀਤ ਸਿੰਘ ਸਿੱਕੀ, ਪ੍ਰਧਾਨ ਰੋਡਵੰਸ਼ ਸਭਾ ਪੰਜਾਬ।
ਸਿੱਕੀ ਸਾਹਿਬ, ਜਿਹੜੇ ਇਹ ਆਲ੍ਹਣੇ ਬਣਾਏ ਜਾ ਰਹੇ ਆ, ਪੰਛੀਆਂ ਵਾਸਤੇ ਘਰ ਬਣਾਏ ਜਾ ਰਹੇ ਆ, ਕਿਹੜੀ ਸੰਸਥਾ ਵੱਲੋਂ ਬਣਾਏ ਜਾ ਰਹੇ?
ਦੇਖੋ ਜੀ, ਅਰੋੜ ਵੰਸ਼ ਮਹਾਸਭਾ ਸਾਡੀ ਜੋ ਸੰਸਥਾ ਹੈ, ਕਾਫੀ ਲੰਮੇ ਸਮੇਂ ਤੋਂ ਜਿਹੜੀ ਇਹ ਪੰਜਾਬ ਦੇ ਵਿੱਚ ਸੇਵਾ ਕਰ ਰਹੀ ਹੈ। ਪੰਜਾਬ ਦੇ ਵਿੱਚ ਸਾਡੀਆਂ ਕਾਫੀ ਟੀਮਾਂ ਜਿਹੜੀਆਂ ਲੋਕ ਭਲਾਈ ਦੇ ਕੰਮਾਂ ਵਿੱਚ ਆਪਣਾ ਯੋਗਦਾਨ ਪਾ ਰਹੀਆਂ। ਉਹਦੇ ਵੱਲੋਂ ਅੱਜ ਜੋ ਯੂਥ ਰੋਡਵੰਸ਼ ਮਹਾਸਭਾ ਦੇ ਜੀਰਾ ਨੇ ਇਕਾਈ ਨੇ ਉਪਰਾਲਾ ਕੀਤਾ ਤੇ ਸਹਿਯੋਗੀ ਸੱਜਣਾ ਨੇ ਜਿਹੜਾ ਸਹਿਯੋਗ ਪਾਇਆ, ਬੜੀ ਵੱਡੀ ਗੱਲ ਹੈ। ਜਿਹੜੀ ਨੌਜਵਾਨ ਪੀੜ੍ਹੀ ਜਿਹੜੀ ਅੱਗੇ ਆਵੇ, ਸਾਡੀ ਜਿਹੜੀ ਬੇਜ਼ੁਬਾਨ ਪੰਛੀਆਂ ਵਾਸਤੇ ਜੋ ਆਲ੍ਹਣੇ ਲਾ ਰਹੀ ਹੈ।
ਆਲ੍ਹਣੇ ਕਿੰਨੇ ਕੁ ਬਣਾ ਕੇ ਜਾ ਰਹੇ?
ਦੇਖੋ ਜੀ, ਆਲ੍ਹਣੇ ਸਾਡਾ ਕਰੀਬ ਸਾਡਾ ਟਾਰਗੇਟ ਆ 5000 ਆਲ੍ਹਣੇ ਦਾ, ਤੇ ਜਿਵੇਂ ਜਿਵੇਂ ਸਾਨੂੰ ਸਾਡੇ ਨੌਜਵਾਨ ਵੀ ਸੇਵਾ ਕਰਦੇ ਰਹਿਣਗੇ, ਉਵੇਂ ਉਵੇਂ ਪੰਜਾਬ ਦੇ ਵਿੱਚ ਵੀ ਪੂਰੇ ਮਤਲਬ ਜਿਹੜੀ।
ਹਾਂ, ਆਪਾਂ ਹੋਰ ਵੀ ਗੱਲਬਾਤ ਕਰਾਂਗੇ। ਕਹਿੰਦੇ ਸਰਦਾਰ ਸਰਬੱਤ ਦਾ ਭਲਾ ਮੰਗਦੇ ਹੁੰਦੇ ਤੇ ਸਾਡੇ ਨਾਲ ਸਰਦਾਰ ਜੀ ਵੀ ਖੜੇ ਆ, ਗੱਲਬਾਤ ਕਰਾਂਗੇ। ਸਰਦਾਰ ਜੀ, ਕੀ ਕਹਿਣਾ ਚਾਹੁੰਦੇ ਹੋ ਇਹਨਾਂ ਦੇ ਉਪਰਾਲੇ ਨੂੰ ਲੈ ਕੇ?
ਮੈਂ ਹਾਕਮ ਸਿੰਘ, ਪ੍ਰਧਾਨ ਰੋਡਵੰਸ਼ ਮਹਾਸਭਾ ਜੀਰਾ। ਇਹ ਰੋਡਵੰਸ਼ ਮਹਾਸਭਾ ਜੀਰਾ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ, ਉਹ ਬੇਜ਼ਬਾਨ ਜਾਨਵਰਾਂ ਦੇ ਵਾਸਤੇ ਜੋ ਆਲ੍ਹਣੇ ਲਾਏ ਜਾ ਰਹੇ ਹਨ। ਅੱਜ ਜੀਰਾ ਤੇ ਫਿਰੋਜ਼ਪੁਰ ਰੋਡ ਤੇ ਇੱਕ ਬਹੁਤ ਵੱਡਾ ਪੁਲ ਹੈ, ਉਹਦੇ ਥੱਲੇ ਜੋ ਬਹੁਤ ਜਾਨਵਰ ਰਹਿੰਦੇ ਹਨ, ਉਹਨਾਂ ਵਾਸਤੇ ਆਲ੍ਹਣੇ ਲਾਏ ਜਾ ਰਹੇ ਹਨ। ਜੋ ਆਲ੍ਹਣਿਆਂ ਦਾ ਜਿਹੜਾ ਹੈਗਾ ਸੇਵਾ, ਉਹ ਸਾਡੇ ਸੁਖਦੇਵ ਸਿੰਘ ਬਿੱਟੂ ਵਿਜ ਜੀ ਨੇ 101 ਆਲ੍ਹਣਾ ਦੇ ਕੇ ਅੱਜ ਸ਼ੁਰੂਆਤ ਕਰਵਾਈ ਹੈ ਔਰ ਸਾਰੇ ਪੰਜਾਬ ਦਾ ਟਾਰਗੇਟ ਹੈ ਚਰਨਜੀਤ ਸਿੱਕੀ ਵੱਲੋਂ, ਜੋ ਪੰਜਾਬ ਦੇ ਪ੍ਰਧਾਨ ਨੇ, 4 ਤੋਂ 5000 ਆਲ੍ਹਣਾ ਜਿਹੜਾ ਉਹ ਸਾਰੇ ਪੰਜਾਬ ਦੇ 'ਚ ਲਾਇਆ ਜਾਏਗਾ ਤੇ ਇੱਕ
ਮੁਸਲਮ, ਸਿੱਖ, ਈਸਾਈ ਚਾਰੇ ਨੇ ਭਾਈ ਭਾਈ। ਤਾਂ ਤਸਵੀਰਾਂ ਦਿਖਾ ਦਈਏ ਜਿੱਥੇ ਅੱਜ ਹਿੰਦੂ ਵੀ ਖੜਿਆ, ਸਿੱਖ ਵੀ ਖੜਿਆ, ਮੁਸਲਮਾਨ ਭਾਈਚਾਰਾ ਵੀ ਖੜਾ। ਤਾਂ ਜਿਹੜੇ ਹੱਥ ਦੇ ਵਿੱਚ ਜਿਹੜੀਆਂ ਆਲ੍ਹਣੇ ਬਣਾ ਕੇ, ਘਰ ਬਣਾ ਕੇ ਲਾਏ ਜਾ ਰਹੇ ਆ ਤੇ ਪੰਛੀ ਵਾਸਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮੁਸਲਮਾਨ ਭਾਈਚਾਰਾ ਖੜਿਆ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ?
ਬਹੁਤ ਵਧੀਆ ਉਪਰਾਲਾ ਜੀ, ਜਿਹੜਾ ਬੇਜ਼ੁਬਾਨ ਪੰਛੀਆਂ ਵਾਸਤੇ ਘਰ ਬਣਾ ਕੇ ਦਿੱਤੇ ਜਾ ਰਹੇ ਨੇ।
ਉਹਨਾਂ ਦਾ ਗੈਰ ਕੁਦਰਤੀ ਆਵਾਸ ਜਿਹੜਾ ਆਰਟੀਫਿਸ਼ੀਅਲ ਰੂਪ 'ਚ ਬਣਾਏ ਗਏ ਆਲ੍ਹਣੇ ਦੇ ਰਹੇ ਹਾਂ। ਕਾਰਨ ਇਹ ਹੈ ਕਿ ਜਿਹੜੀ ਦਰੱਖਤਾਂ ਦੀ ਕਟਾਈ ਬਹੁਤ ਜ਼ਿਆਦਾ ਹੋ ਚੁੱਕੀ ਆ ਔਰ ਪੰਛੀਆਂ ਦਾ ਕੁਦਰਤੀ ਆਵਾਸ ਉਹਨਾਂ ਕੋਲੋਂ ਖੋਹਿਆ ਜਾ ਰਿਹਾ। ਇਸ ਦੇ ਨਾਲ ਨਾਲ ਸਾਡਾ ਅਗਲਾ ਉਪਰਾਲਾ ਇਹ ਹੋਏਗਾ ਕਿ ਗੈਰ ਕੁਦਰਤੀ ਆਵਾਸਾਂ 'ਚੋਂ ਪੰਛੀਆਂ ਨੂੰ ਕੱਢ ਕੇ ਕੁਦਰਤੀ ਆਵਾਸਾਂ ਵਿੱਚ ਵਾਪਸ ਮੋੜਿਆ ਜਾਏ। ਉਹਦੇ ਲਈ ਅਸੀਂ ਬਹੁਤ ਸਾਰੇ ਦਰੱਖਤ ਜਿਹੜੇ ਨਵੇਂ ਲਾਉਣ ਦਾ ਪ੍ਰਪੋਜ਼ਲ ਸਾਡੀ ਹੈ ਔਰ ਇਨ ਫਿਊਚਰ ਬਹੁਤ ਜਲਦੀ ਅਸੀਂ ਇਸ ਤੇ ਬਹੁਤ ਵੱਡਾ ਕੰਮ ਕਰਾਂਗੇ। ਧੰਨਵਾਦ।
ਤੁਸੀਂ ਇੱਕ ਟੀਚਰ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ, ਬੱਚਿਆਂ ਨੂੰ, ਸਮਾਜ ਨੂੰ?
ਕੁਦਰਤ ਦੇ ਨਾਲ ਜੁੜ ਕੇ ਰਹੀਏ ਤਾਂ ਜ਼ਿਆਦਾ ਵਧੀਆ ਜੀ। ਜੇਕਰ ਅਸੀਂ ਕੁਦਰਤ ਦੇ ਨਾਲ ਜੁੜਦੇ ਹਾਂ, ਕੁਦਰਤ ਵੱਲੋਂ ਦਿੱਤੀਆਂ ਗਈਆਂ ਚੀਜ਼ਾਂ ਦੀ ਅਸੀਂ ਸੰਭਾਲ ਕਰਦੇ ਹਾਂ, ਤਾਂ ਕੁਦਰਤ ਸਾਨੂੰ ਬਹੁਤ ਬਲ ਬਖਸ਼ਦੀ ਹੈ। ਪੰਛੀ ਇਸ ਵਕਤ ਉਸ ਜਗ੍ਹਾ ਤੇ ਪਹੁੰਚ ਚੁੱਕੇ ਆ ਜਿਨ੍ਹਾਂ ਕੋਲ ਰਹਿਣ ਲਈ ਉਪਰਾਲੇ ਨਹੀਂ ਹੋ ਰਹੇ ਆਪਣੇ ਆਪ, ਆਪਣੇ ਆਪ ਉਹਨਾਂ ਕੋਲ ਦਰਖਤ ਨਹੀਂ ਆ ਜਿੱਥੇ ਤੇ ਉਹ ਕੁਦਰਤੀ ਆਲ੍ਹਣੇ ਪਾ ਸਕਣ। ਇਸ ਕਰਕੇ ਸਾਨੂੰ ਇਹ ਗੈਰ ਕੁਦਰਤੀ ਆਵਾਸ ਉਹਨਾਂ ਨੂੰ ਦੇਣੇ ਪੈ ਰਹੇ ਆ। ਤਾਂ ਜੇਕਰ ਪੰਛੀਆਂ ਨੂੰ ਉਹਨਾਂ ਦਾ ਕੁਦਰਤੀ ਆਵਾਸ ਮਿਲਦਾ ਆ ਤਾਂ ਕੁਦਰਤ ਵੀ ਇਸ ਤੇ ਖੁਸ਼ ਹੋਏਗੀ ਔਰ ਅਸੀਂ ਸਾਰੇ ਵੀ ਇਸ ਤੇ ਬਹੁਤ ਖੁਸ਼ ਹੋਵਾਂਗੇ। ਜਿਹੜੇ ਨਾਲ ਪੰਛੀਆਂ ਨੂੰ ਆਲ੍ਹਣੇ ਕੁਦਰਤ ਵੱਲੋਂ ਮਿਲ ਜਾਣਗੇ, ਉੱਥੇ ਸਾਡੇ ਬਹੁਤ ਸਾਰੇ ਜਿਹੜੇ ਹੋਰ ਪਰਪਸ ਨੇ, ਜਿੱਦਾਂ ਕਿ ਆਕਸੀਜਨ ਮਿਲਣੀ ਹੈ, ਟੈਂਪਰੇਚਰ ਜਿਹੜਾ ਤੁਸੀਂ ਵੇਖਿਆ ਹੁਣ ਨੀਅਰ ਅਬਾਊਟ 47.6 ਹੋ ਚੁੱਕਾ, ਉਹ ਵੀ ਘਟੇਗਾ। ਸੋ ਕੁਦਰਤੀ ਜਿਹੜਾ ਕੰਮ ਆ ਦਰਖਤ ਲਾਉਣ ਦਾ, ਇਸ ਤੋਂ ਬਾਅਦ ਅਗਲਾ ਸਾਡਾ ਉਹ 'ਤੇ ਮੇਨ ਫੋਕਸ ਹੋਵੇਗਾ।
ਆਲ੍ਹਣਿਆਂ ਦੇ ਨਾਲ ਨਾਲ ਤੁਸੀਂ ਕਿੰਨੇ ਕੁ ਦਰਖਤ ਲਾ ਰਹੇ ਹੋ?
ਮੈਂ ਲਗਭਗ ਆਪਦੇ ਪੂਰੇ ਜੀਵਨ ਕਾਲ ਦੇ ਵਿੱਚ ਇਸ ਵਕਤ 7000 ਦੇ ਕਰੀਬ ਦਰਖਤ ਜਿਹੜਾ ਖੁਦ ਰੋਪਿਤ ਕਰ ਚੁੱਕਿਆ, ਜਿਹਦੇ ਵਿੱਚ ਮੇਰੇ ਨਾਲ ਬਹੁਤ ਸਾਰੀਆਂ ਸੰਸਥਾਵਾਂ ਜਿਵੇਂ ਰੋਡ ਵੰਸ਼ ਮਹਾਸਭਾ ਆ, ਭਾਰਤ ਵਿਕਾਸ ਪਰਿਸ਼ਦ ਆ, ਅਸੀਂ ਪਿਛਲੇ ਲੰਮੇ ਸਮੇਂ ਤੋਂ ਇਸ ਚੀਜ਼ ਲਈ ਕੋਸ਼ਿਸ਼ ਕਰ ਰਹੇ ਹਾਂ ਔਰ ਇਨ ਫਿਊਚਰ ਮੇਰਾ ਟਾਰਗੇਟ ਇਹ ਹੈ ਵੀ ਜਿੰਨਾ ਚਿਰ ਮੈਂ ਜਿਉਂਦਾ ਵਾਂ, ਪ੍ਰਤੀ ਵਿਅਕਤੀ ਜਿੰਨਾ ਵੀ ਮੇਰੇ ਨਾਲ ਕੋਈ ਜੁੜਦਾ ਆ, ਮੈਂ ਹਮੇਸ਼ਾ ਉਹਨਾਂ ਨੂੰ ਮੋਟੀਵੇਟ ਕਰਦਾ ਕਿ ਇੱਕ ਦਰਖਤ ਜਿਹੜਾ ਉਹ ਜ਼ਰੂਰ ਲਾਵੇ। ਹਰੇਕ ਜਣਾ ਜੇ ਇੱਕ ਦਰਖਤ ਲਾਏਗਾ ਤਾਂ ਕਰੋੜਾਂ ਦਰਖਤ ਜਿਹੜੇ ਉਹ ਰੋਪਿਤ ਹੋ ਜਾਣਗੇ।
ਬੇਜ਼ਬਾਨ ਪੰਛੀਆਂ ਵਾਸਤੇ ਜਿਹੜਾ ਉਪਰਾਲਾ ਰੋਡ ਸਭਾ ਜੀਰਾ, ਸਰਦਾਰ ਹਾਕਮ ਸਿੰਘ, ਸਰਦਾਰ ਚਰਨਜੀਤ ਸਿੰਘ ਸਿੱਕੀ, ਇਹਨਾਂ ਨੇ ਜਿਹੜਾ ਉਪਰਾਲਾ ਕੀਤਾ, ਇਹ ਬਹੁਤ ਸ਼ਲਾਘਾਯੋਗ ਉਪਰਾਲਾ ਇਹਨਾਂ ਨੇ ਕੀਤਾ। ਇਹਦੇ ਆਲ੍ਹਣੇ ਲੱਗਣ ਦੇ ਨਾਲ ਮਤਲਬ ਕੁਛ ਪੰਛੀਆਂ ਨੂੰ ਜਿਹੜਾ ਉਹ ਰਹਿਣ ਦਾ ਮਤਲਬ ਵਧੀਆ ਥਾਂ ਜਿਹੜਾ ਉਹ ਆਪਦਾ ਟਿਕਾਣਾ ਬਣਾ ਸਕਣਗੇ। ਔਰ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦਾ, ਜਿਨ੍ਹਾਂ ਨੇ ਮੈਨੂੰ ਇਸ ਮੁਹਿੰਮ ਦੀ ਸ਼ੁਰੂਆਤ ਕਰਨ ਵਾਸਤੇ ਸੱਦਾ ਦਿੱਤਾ।